ਪੰਨੂ ਸਾਹਿਬ, ਹੁਣ ਜੇ ਆਪਾਂ ਗੱਲ ਕਰੀਏ ਭਾਰਤ ਦੀ ਤਾਂ ਇੰਦੌਰ ਵਿੱਚ ਇੱਕ ਗੁਰਦੁਆਰਾ ਸਾਹਿਬ ਨੂੰ ਢਾਹ ਦਿੱਤਾ ਗਿਆ। ਸਿੱਖਾਂ ਵਿੱਚ ਕਾਫੀ ਰੋਸ ਹੈ ਇਸ ਨੂੰ ਲੈ ਕੇ। ਸ਼੍ਰੋਮਣੀ ਕਮੇਟੀ ਵੀ ਇਸ ਬਾਰੇ ਕਾਫੀ ਸਖਤ ਰਵੱਈਆ ਰੱਖ ਰਹੀ ਹੈ। ਅਮਰਿੰਦਰ ਸਿੰਘ ਵੀ ਨਾਰਾਜ਼ ਜਾਪ ਰਹੇ ਨੇ। ਇਹ ਸਾਰਾ ਮਸਲਾ ਹੈ ਕੀ?
ਦੇਖੋ, ਜਿਹੜਾ ਉੱਥੇ ਗੁਰਦੁਆਰਾ ਢਾਇਆ ਗਿਆ, ਇਹ ਢਾਏ ਤੋਂ ਬਗੈਰ ਸਰ ਸਕਦਾ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇੱਕ ਸਕੀਮ ਹੈ ਸਮਾਰਟ ਸਿਟੀ ਸਕੀਮ।
ਜੀ।
ਉਹਦੇ ਵਿੱਚ ਜਿਹੜੇ ਜਿਹੜੇ ਸ਼ਹਿਰ ਆ ਗਏ ਉਹਨਾਂ 'ਚ ਸੜਕਾਂ ਸੜਕਾਂ ਤੋੜਨੀਆਂ ਨੇ, ਚੌਕ ਤੋੜਨੇ ਆ, ਤੋੜ ਕੇ ਨਵੇਂ ਸਿਰਿਓਂ ਬਣਾਉਣੇ ਆ, ਸਮਾਰਟ ਕਿਸਮ ਦੇ ਸ਼ਹਿਰ ਕਹਿੰਦੇ ਬਣਾਉਣੇ ਉਹਨਾਂ ਸ਼ਹਿਰਾਂ 'ਚ ਮੱਧ ਪ੍ਰਦੇਸ਼ ਦੇ ਇੰਦੌਰ ਸ਼ਹਿਰ ਦਾ ਨਾਂ ਆ ਗਿਆ।
ਜੀ, ਜੀ।
ਜਦੋਂ ਇੰਦੌਰ ਨਾਂ ਆਇਆ ਤੇ ਉੱਥੇ ਨਵੀਂ ਕਿਸਮ ਦੀ ਸੁੰਦਰੀਕਰਨ ਦੀ ਸਕੀਮ ਚੱਲੀ ਹੈ, ਉਹ ਸਕੀਮ 'ਚ ਗੁਰਦੁਆਰਾ ਬਣ ਗਿਆ ਇਹ ਗੁਰਦੁਆਰਾ ਜਿਹੜਾ ਇਹਦਾ ਨਾਂ ਸੀ ਕਰਤਾਰ ਕੀਰਤਨ ਸਾਹਿਬ।
ਜੀ।
ਸਰਕਾਰ ਨੇ ਉੱਥੇ ਫੈਸਲਾ ਕਰ ਲਿਆ ਕਿ ਜਿੰਨੇ ਧਰਮ ਸਥਾਨ ਹੈ ਉਹਨਾਂ ਸਾਰੇ ਧਰਮ ਸਥਾਨਾਂ ਨੂੰ ਅਸੀਂ ਬਾਹਰ ਨਵੇਂ ਧਰਮ ਸਥਾਨ ਬਣਾਉਣ ਵਾਸਤੇ ਜਗ੍ਹਾ ਦੇ ਦਿਆਂਗੇ।
ਜੀ,
ਸਿੱਖਾਂ ਨੇ ਆਖਿਆ ਜੀ ਸਾਡਾ ਧਰਮ ਸਥਾਨ ਜਿਹੜਾ ਬਣਿਆ ਪਿਆ
ਜੀ,
ਇਹ ਪਹਿਲਾਂ ਹੀ ਵਧੀਆ ਕੰਸਟਰਕਸ਼ਨ ਹੈ, ਤੁਸੀਂ ਨਵੇਂ ਨਕਸ਼ੇ 'ਚ ਇਹਨੂੰ ਇਸ ਢੰਗ ਨਾਲ ਐਡਜਸਟ ਕਰ ਲਓ ਇੱਥੋਂ ਕੋਈ ਸੜਕ ਨਹੀਂ ਲੰਘਣੀ, ਇੱਥੇ ਕੋਈ ਚੌਕ ਨਹੀਂ ਬਣਨਾ।
ਜੀ।
ਭਾਰਤ ਸਰਕਾਰ ਦਾ ਜਿਹੜਾ ਅਰਬਨ ਡਿਵੈਲਪਮੈਂਟ ਦਾ ਐਕਟ ਹੈ, ਉਹਦੇ ਵਿੱਚ ਪਹਿਲਾਂ ਤੋਂ ਇਹ ਪ੍ਰੋਵੀਜ਼ਨ ਹੈਗੀ ਹੈ ਕਿ ਤੁਸੀਂ ਕਿਸੇ ਥਾਂ ਦੇ ਉੱਤੇ ਜਾ ਕੇ ਕੋਈ ਨਵੀਂ ਕਲੋਨਾਈਜੇਸ਼ਨ ਕਰਨ ਲੱਗਦੇ, ਕੋਈ ਕੋਈ ਕਾਲੋਨੀਆਂ ਬਣਾਉਣ ਲੱਗਦੇ ਆ, ਜ਼ਮੀਨਾਂ ਅਕਵਾਇਰ ਕਰਦੇ ਆ
ਜੀ,
ਉਹਦੇ ਵਿੱਚ ਜਿਨ੍ਹਾਂ ਲੋਕਾਂ ਦੇ ਘਰ ਪਹਿਲਾਂ ਹੀ ਏ ਕਲਾਸ ਕੰਸਟਰਕਸ਼ਨ ਵਾਲੇ ਆ ਵਧੀਆ ਕਿਸਮ ਦੀ ਕੋਠੀ ਬਣੀ ਆ, ਪੈਲਸ ਟਾਈਪ ਬਣੀ ਆ
ਜੀ, ਜੀ,
ਉਹਨਾਂ ਨੂੰ ਤੋੜੋ ਨਾ, ਬਣਾਉਣਾ ਤੇ ਖੂਬਸੂਰਤੀ ਹੈ ਤੁਸੀਂ ਉਹਨੂੰ ਉਸ ਸਕੀਮ ਦਾ ਪਾਰਟ ਬਣਾ ਲਓ, ਉਸ ਥਾਂ ਵਾਲਾ ਪੂਰੇ ਦਾ ਪੂਰਾ ਜਿਹੜਾ ਬਲਾਕ ਹੈ ਉਹ ਉਸ ਪਰਿਵਾਰ ਨੂੰ ਦੇ ਦਿਓ, ਅਲਾਟ ਕਰ ਦਿਓ ਜਿੰਨਾ ਉਹਦਾ ਰੇਟ ਬਣਦਾ ਲੈ ਲਓ, ਤੇ ਨਾਲ ਦੀ ਸਾਰੀ ਲੇਨ ਜਿਹੜੀ ਆ ਸਾਰੀ ਉਸ ਗਲੀ ਦੇ ਵਿੱਚ ਜਿੰਨੇ ਆ ਓਡੇ ਓਡੇ ਪਲਾਟ ਕਰ ਦਿਓ, ਉਸ ਕਿਸਮ ਦੇ ਗਾਹਕ ਮਿਲ ਜਾਣਗੇ।
ਜੀ। ਜੀ, ਜੀ,
ਯਾਨੀ ਉਹਨੂੰ ਸਕੀਮ ਦਾ ਹਿੱਸਾ ਬਣਾ ਲਓ, ਉਹ ਬਣਾਇਆ ਜਾ ਸਕਦਾ
ਜੀ।
ਇਹੋ ਗੱਲ ਉੱਥੇ ਇੰਦੌਰ ਵਿੱਚ ਕੀਤੀ ਜਾ ਸਕਦੀ ਸੀ ਕਿ ਗੁਰਦੁਆਰਾ ਸਾਹਿਬ ਨੂੰ ਢਾਏ ਬਗੈਰ ਇਹਨੂੰ ਉਸ ਸਕੀਮ ਦਾ ਇੱਕ ਪਾਰਟ ਬਣਾਇਆ ਜਾ ਸਕਦਾ ਇਹਦੇ ਨਾਲ ਜੋੜ ਕੇ ਸੁੰਦਰੀਕਰਨ ਦਾ ਕੁਝ ਨਾ ਕੁਝ ਪ੍ਰੋਜੈਕਟ ਇਹੋ ਜਿਹਾ ਬਣਾਇਆ ਜਾ ਸਕਦਾ ਸੀ ਕਿ ਇਹਨੂੰ ਢਾਉਣਾ ਨਾ ਪਵੇ।
ਜੀ।
ਹੁਣ ਹੋਇਆ ਕੀ ਹੈ ਇੱਕ ਤਾਂ ਉੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਤੇ ਭਾਰਤੀ ਜਨਤਾ ਪਾਰਟੀ ਨੂੰ ਫਾਟਕ ਦੇ ਉੱਤੇ ਵੀ ਕੋਈ ਬੰਦਾ ਆ ਕੇ ਪੂਜਾ ਕਰਨ ਲੱਗ ਪਵੇ, ਉਹ ਤਾਂ ਮੰਦਰ ਜਾਪਦਾ ਧਾਰਮਿਕ ਸਥਾਨ ਜਾਪਦਾ।
ਜੀ? ਜੀ,
ਦੂਸਰੇ ਧਰਮਾਂ ਦੇ ਖਿਲਾਫ ਇਹ ਉਸੇ ਤਰ੍ਹਾਂ ਹੀ ਹੈ ਜਿਵੇਂ ਬਾਬਰੀ ਮਸਜਿਦ ਦੇ ਮਸਲੇ ਤੇ ਆ, ਹਕਾਰ ਤੇ ਨਹੀਂ ਲੁਕਾ ਸਕੇ। ਇਸੇ ਤਰ੍ਹਾਂ ਦੂਸਰੇ ਧਰਮਾਂ ਬਾਰਿਆਂ ਬਾਰੇ ਇਹ ਸਮਝਿਆ ਜਾਂਦਾ, ਲੋਕਾਂ 'ਚ ਪ੍ਰਭਾਵ ਹੈ ਕਿ ਭਾਰਤੀ ਜਨਤਾ ਪਾਰਟੀ ਆਪਣੀ ਹਕਾਰਤ ਨਹੀਂ ਲੁਕਾਉਂਦੀ ਹੁਣ ਇਸ ਗੁਰਦੁਆਰੇ ਦੇ ਅਹੁਦੇਦਾਰਾਂ ਦੇ ਵਿੱਚੋਂ ਇੱਕ ਅਹੁਦੇਦਾਰ ਭਾਰਤੀ ਜਨਤਾ ਪਾਰਟੀ ਦਾ ਮੈਂਬਰ ਹੈ।
ਜੀ ਜੀ।
ਅਗਲੇ ਸਾਲ ਉੱਥੇ ਅਸੈਂਬਲੀ ਚੋਣਾਂ ਹੋਣੀਆਂ।
ਜੀ।
ਉਹ ਤਿਆਰੀ ਕਰਦਾ ਪਿਆ ਕਿ ਮੈਂ ਭਾਰਤੀ ਜਨਤਾ ਪਾਰਟੀ ਵਾਲੇ ਪਾਸਿਓਂ ਟਿਕਟ ਲੈ ਕੇ ਅਸੈਂਬਲੀ ਦਾ ਮੈਂਬਰ ਬਣਨਾ ਤੇ ਫਿਰ ਸਿੱਖਾਂ ਦੇ ਕੋਟੇ 'ਚ ਹੋ ਸਕਦਾ ਮੰਤਰੀ ਵੀ ਬਣ ਜਾਵਾਂ।
ਜੀ। ਜੀ।
ਕਿਸੇ ਨੂੰ ਤੇ ਬੀਜੇਪੀ ਬਣਾ ਹੀ ਸਕਦੀ ਹੈ।
ਜੀ।
ਉਹ ਕਿਉਂਕਿ ਉਹਨਾਂ ਦੇ ਨਾਲ ਹੈ। ਆਮ ਸਿੱਖਾਂ 'ਚ ਇਹ ਪ੍ਰਭਾਵ ਹੈ ਕਿ ਉਹਨੇ ਬੀਜੇਪੀ ਵਾਲਿਆਂ ਨੂੰ ਆਖਿਆ ਜੀ ਜੋ ਤੁਸੀਂ ਕਰਨਾ ਕਰ ਲਓ ਤੇ ਮੇਰਾ ਅੰਗੂਠਾ ਲਵਾ ਲਓ, ਮੈਂ ਤੁਹਾਡੇ ਨਾਲ ਹਾਂ, ਤੁਸੀਂ ਢਾਉਣਾ ਢਾਹ ਲਓ।
ਜੀ।
ਸਿੱਖਾਂ ਨੂੰ ਇਹ ਪਤਾ ਸੀ ਕਿ ਬੀਜੇਪੀ ਵਾਲੇ ਇਸ ਤਰ੍ਹਾਂ ਕੰਮ ਕਰਵਾ ਸਕਦੇ। ਸਿੱਖ ਉਸ ਦਿਨ ਉੱਥੇ ਕੀਰਤਨ ਅੰਦਰ ਕਰਦੇ ਪਏ ਸੀ। ਅਚਾਨਕ ਐਡਮਿਨਿਸਟ੍ਰੇਸ਼ਨ ਦੇ ਅਫਸਰ, ਮੈਜਿਸਟ੍ਰੇਟ, ਡਿਊਟੀ ਮੈਜਿਸਟ੍ਰੇਟ, ਪੁਲਿਸ ਸਾਰੇ ਨਾਲ ਅੰਦਰ ਆਏ।
ਜੀ।
ਅੰਦਰ ਆ ਕੇ ਪਾਲਕੀ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਵੀ ਕਹਿੰਦੇ ਜੀ ਚੁੱਕ ਕੇ ਲੈ ਗਏ। ਇੱਕ ਦੋ ਬੀੜਾਂ ਹੋਰ ਸੀ, ਉਹ ਸਿੱਖਾਂ ਨੇ ਲੁਕਾ ਲਈਆਂ। ਬਾਕੀ ਸਮਾਨ ਵੀ ਜੋ ਕੁਛ ਸੀ ਉਹ ਚੁੱਕ ਕੇ ਲੈ ਗਏ। ਲਾਇਬ੍ਰੇਰੀ ਦੀਆਂ ਕਿਤਾਬਾਂ ਵੀ ਲੈ ਗਏ, ਜਿਨ੍ਹਾਂ 'ਚ ਧਾਰਮਿਕ ਕਿਤਾਬਾਂ ਤੇ ਉਹ ਬੰਦੇ ਲੈ ਕੇ ਗਏ ਜਿਨ੍ਹਾਂ ਨੂੰ ਪਤਾ ਹੀ ਨਹੀਂ ਇਹਨਾਂ ਦੀ ਵੈਲਿਊ ਕੀ, ਇਹਨਾਂ ਦੀ ਕਦਰ ਕੀ, ਇਹਨਾਂ 'ਚ ਲਿਖਿਆ ਕੀ।
ਜੀ। ਜੀ ਜੀ।
ਇਹ ਤੋਂ ਸਿੱਖਾਂ 'ਚ ਨਾਰਾਜ਼ਗੀ ਹੈ। ਇਹ ਨਾਰਾਜ਼ਗੀ ਇਕੱਲੀ ਇੱਥੇ ਨਹੀਂ, ਕਈਆਂ ਹੋਰਨਾਂ ਥਾਵਾਂ ਤੇ ਵੀ ਆ। ਉੱਦਾਂ ਤੇ ਦਿੱਲੀ ਦੇ ਵਿੱਚ ਇੱਕ ਥਾਂ ਤੇ ਇੱਕ ਗੁਰਦੁਆਰਾ ਸਾਹਿਬ ਦੇ ਬਾਹਰ ਪਿਆਓ ਬਣਿਆ ਸੀ, ਪਾਣੀ ਪਿਆਉਣ ਵਾਸਤੇ ਆਉਂਦੇ ਜਾਂਦੇ ਲੋਕਾਂ ਨੂੰ।
ਜੀ। ਜੀ।
ਉਹ ਢਾਇਆ ਗਿਆ ਤੇ ਨਾਂ ਲਾਤਾ ਕੇਜਰੀਵਾਲ ਦੀ ਸਰਕਾਰ ਦਾ। ਹਾਈ ਕੋਰਟ ਦੇ ਆਰਡਰ ਦੇ ਉੱਤੇ ਢਾਇਆ ਸੀ ਮਿਊਨਿਸਪਲ ਕਾਰਪੋਰੇਸ਼ਨ ਨੇ, ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਦਾ ਮੇਅਰ ਵੀ ਤੇ ਮੈਂਬਰਾਂ ਦੀ ਬਹੁਤ ਸੰਮਤੀ ਵੀ ਬਹੁਜਨ ਸਮਾਜ ਉਹਦੀ, ਮਾਫ ਕਰਨਾ, ਭਾਰਤੀ ਜਨਤਾ ਪਾਰਟੀ ਦੀ ਇਹਨਾਂ ਦੀ ਸੀ, ਇਹਨਾਂ ਢਾਇਆ ਸੀ।
ਜੀ। ਪਾਰਟੀ,
ਅੱਛਾ, ਉਹਦੇ ਸਵਾਲ ਦੇ ਉੱਤੇ ਵੀ ਮਤਭੇਦ ਆ। ਹੋਰ ਵੀ ਦੋ ਚਾਰ ਥਾਵਾਂ ਤੇ ਆ। ਗੁਰਦੁਆਰਾ ਗਿਆਨ ਗੋਦੜੀ ਦਾ ਵੀ ਰੇੜਕਾ ਪਿਆ ਫਿਰਦਾ।
ਜੀ।
ਇਹਨਾਂ ਸਾਰੀਆਂ ਗੱਲਾਂ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਤੇ ਅਕਾਲੀਆਂ ਨੂੰ ਆਪਸ ਵਿੱਚ ਬੈਠ ਕੇ ਕੋਈ ਹੱਦਬੰਦੀ ਰੱਖਣੀ ਚਾਹੀਦੀ ਹੈ। ਅਕਾਲੀ ਪਾਰਟੀ ਪੰਜਾਬ ਵਿੱਚ ਤਾਂ ਸਿੱਖਾਂ ਨੂੰ ਬਾਰਾਂ ਸਾਲ ਇਸ ਗੱਲ ਤੇ ਚੁੱਕ ਚੁੱਕ ਕੇ ਤੇ ਦਿੱਲੀ ਨਾਲ ਲੜਾਉਂਦੀ ਰਹੀ ਕਿ ਸਾਡਾ ਧਰਮ ਖਤਰੇ 'ਚ ਹੈ।
ਜੀ।
ਕੋਈ ਵਕਤ ਸੀ ਭਾਈ ਕਾਹਨ ਸਿੰਘ ਨਾਭਾ ਦੀਆਂ ਕਿਤਾਬਾਂ ਹਮ ਹਿੰਦੂ ਨਹੀਂ, ਉਹ ਛਾਪ ਛਾਪ ਕੇ ਅਕਾਲੀ ਵੰਡਦੇ ਹੁੰਦੇ ਸੀ।
ਜੀ।
ਜਦੋਂ ਅਨੰਦਪੁਰ ਦਾ ਮਤਾ ਪਾਸ ਕੀਤਾ ਤੇ ਉਸ ਮਤੇ 'ਚ ਇਹ ਆਖਿਆ ਗਿਆ ਕਿ ਸਾਡੇ ਧਰਮ ਨੂੰ ਖੋਰਾ, ਉਹ ਖੋਰਾ ਲੱਗਣ ਤੋਂ ਰੋਕਣ ਵਾਸਤੇ ਅਸੀਂ ਇਹੋ ਜਿਹਾ ਦੇਸ਼ ਤੇ ਕਾਲ ਘੜਾਂਗੇ ਜਿਹ 'ਚ ਸਿੱਖਾਂ ਦਾ ਬੋਲਬਾਲਾ ਹੋਵੇ, ਖਾਲਸੇ ਦਾ ਬੋਲਬਾਲਾ ਹੋਵੇ।
ਜੀ।
ਫਿਰ ਜਦੋਂ ਆਰ ਐਸ ਐਸ ਕਹਿੰਦਾ ਸੀ ਕਿ ਜਿਸ ਤਰ੍ਹਾਂ ਗੰਗਾ ਮਾਈ ਦੇ ਪਿੱਛੋਂ ਛੋਟੀਆਂ-ਛੋਟੀਆਂ ਨਦੀਆਂ ਆਉਂਦੀਆਂ ਤੇ ਗੰਗਾ ਦਾ ਹਿੱਸਾ ਬਣਦੀਆਂ ਨੇ, ਜੈਨ ਧਰਮ, ਬੁੱਧ ਧਰਮ, ਸਿੱਖ ਧਰਮ ਇਹ ਸਾਰੇ ਇਸੇ ਤਰ੍ਹਾਂ ਹੀ ਨੇ।
ਜੀ।
ਤੇ ਅਕਾਲੀ ਵੀ ਕਹਿੰਦੇ ਸਨ ਔਰ ਅਸੀਂ ਵੀ ਇਹ ਗੱਲ ਕਹਿੰਦੇ ਸਾਂ ਕਿ ਆਰ ਐਸ ਐਸ ਕੀ ਕਹਿਣਾ ਚਾਹੁੰਦਾ ਕਿ ਜਿਵੇਂ ਛੋਟੀਆਂ-ਛੋਟੀਆਂ ਨਦੀਆਂ ਆ ਕੇ ਗੰਗਾ ਦੇ ਵਿੱਚ ਗਰਕ ਹੋ ਜਾਂਦੀਆਂ, ਕੀ ਆਰ ਐਸ ਐਸ ਕਹਿਣਾ ਚਾਹੁੰਦਾ ਕਿ ਹਿੰਦੂ ਧਰਮ ਦੇ ਵਿੱਚ ਜੈਨ ਧਰਮ, ਬੁੱਧ ਧਰਮ ਤੇ ਸਿੱਖ ਧਰਮ ਉਹਦੇ ਵਿੱਚ ਆ ਕੇ ਗਰਕ ਹੋ ਜਾਣੇ?
ਜੀ।
ਉਹਨਾਂ ਧਰਮਾਂ ਦੀ ਵੱਖਰੀ ਆਇਡੈਂਟੀਟੀ ਰਹਿਣ ਦਿਓ, ਤੁਸੀਂ ਕਿਉਂ ਖਰਾਬ ਕਰਦੇ ਹੋ?
ਜੀ।
ਅਕਾਲੀ ਉਦੋਂ ਤੱਕ ਇੱਕ ਐਜੀਟੇਸ਼ਨ ਲੜਦੇ ਪਏ ਸਨ ਤੇ ਉਹ ਗੱਲ ਕਹਿੰਦੇ ਸੀ ਜਿਹੜੀ ਅਸੀਂ ਸਾਰੇ ਲੋਕ ਕਹਿੰਦੇ। ਹੁਣ ਅਕਾਲੀਆਂ ਦੀ ਹਾਲਤ ਇਹ ਹੈ ਕਿ ਪੰਜਾਬ ਵਿੱਚ ਬੀਜੇਪੀ ਨੂੰ ਆਪਣੇ ਮਗਰ ਲਾ ਛੱਡਦੇ ਆ ਤੇ ਪੰਜਾਬ ਤੋਂ ਬਾਹਰ ਜਾ ਕੇ ਬੀਜੇਪੀ ਨੂੰ ਉਹਨਾਂ ਨੇ ਪੱਕਾ ਹੀ ਆਖਿਆ ਕਿ ਜਿੱਥੇ ਚੱਲੇਗਾ ਚੱਲਾਂਗੇ, ਨਾਲ ਤੇਰੇ ਦੋ ਟਿਕਟਾਂ ਲੈ ਲਈ।
ਜੀ।
ਇਹ ਟਿਕਟਾਂ ਦੋ ਲੈ ਲਈ ਵਾਲੇ ਫਾਰਮੂਲੇ ਤੇ ਚੱਲਦੇ ਪਏ ਨੇ।
ਦਿੱਲੀ ਦੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਵੇ ਤੇ ਬੀਜੇਪੀ ਨੂੰ ਕੋਟੇ ਦੀਆਂ ਦੋ ਸੀਟਾਂ ਦੇ ਦਿੰਦੇ ਆ ਤੇ ਬੀਜੇਪੀ ਇਹਨਾਂ ਦੇ ਚੋਣ ਨਿਸ਼ਾਨ ਤੇ ਲੜਦੀ ਹੈ।
ਜੀ।
ਦਿੱਲੀ ਦੀ ਅਸੈਂਬਲੀ ਦੀ ਚੋਣ ਹੋਵੇ, ਵਿਧਾਨ ਸਭਾ ਦੀ, ਤੇ ਅਕਾਲੀਆਂ ਦੇ ਲੀਡਰ ਆਪਣਾ ਤੱਕੜੀ ਦਾ ਚੋਣ ਨਿਸ਼ਾਨ ਛੱਡ ਕੇ ਬੀਜੇਪੀ ਦੇ ਕਮਲ ਦੇ ਫੁੱਲ ਤੇ ਲੜਦੇ ਆ।
ਜੀ।
ਹੁਣ ਬਾਈ ਇਲੈਕਸ਼ਨ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਜਿੱਤਿਆ ਤੇ ਉਹ ਵੀ ਅਕਾਲੀ ਪਾਰਟੀ ਦਾ ਲੀਡਰ ਹੈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਸੈਕਟਰੀ ਹੈ, ਪਰ ਜਿੱਤਿਆ ਅਕਾਲੀ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ, ਬੀਜੇਪੀ ਦੇ ਚੋਣ ਨਿਸ਼ਾਨ ਤੇ।
ਜੀ। ਜੀ। ਬਿਲਕੁਲ। ਜੀ।
ਇਸ ਵੇਲੇ ਦੋ ਸੌ ਤੋਂ ਵੱਧ ਸੀਟਾਂ ਦੀ ਚੋਣ ਹੋ ਚੁੱਕੀ ਆ ਮਿਊਨਿਸਪਲ ਕਾਰਪੋਰੇਸ਼ਨਾਂ ਤਿੰਨਾਂ ਵਾਸਤੇ ਦਿੱਲੀ 'ਚ।
ਜੀ।
ਉਹ ਦੋ ਸੌ ਤੋਂ ਵੱਧ ਸੀਟਾਂ 'ਚੋਂ ਪੰਜ ਸੀਟਾਂ ਦਾ ਰੂੰਗਾ ਝੁੰਗਾ ਅਕਾਲੀਆਂ ਵਾਸਤੇ ਬੀਜੇਪੀ ਨੇ ਕੱਢਿਆ ਤੇ ਜਿਹੜੇ ਪੰਜ ਖੜੇ ਉਹ ਆਪਣੇ ਚੋਣ ਨਿਸ਼ਾਨ ਤੇ ਨਹੀਂ ਖੜੇ, ਬੀਜੇਪੀ ਦੇ ਨਿਸ਼ਾਨ ਤੇ ਖੜੇ।
ਬੀਜੇਪੀ ਦੇ ਕੋਲ। ਜੀ।
ਜੇ ਬੀਜੇਪੀ ਦੇ ਨਿਸ਼ਾਨ ਤੇ ਚੋਣਾਂ ਲੜਦੇ ਨੇ, ਜੇ ਬੀਜੇਪੀ ਨਾਲ ਇੰਨੀ ਸਾਂਝ ਹੈ ਕਿ ਅਸੀਂ ਤੁਹਾਡੇ ਪਿਛਲੱਗ ਬਣੇ ਪਏ ਹਾਂ, ਤੇ ਫਿਰ ਬੀਜੇਪੀ ਨੂੰ ਇਹ ਵੀ ਆਖਣ, ਮਾਈ ਬਾਪ ਮਿਹਰਬਾਨੀ ਕਰੋ, ਆ ਸਾਡੇ ਗੁਰਦੁਆਰਿਆਂ ਨੂੰ ਹੱਥ ਨਾ ਪਾਓ।
ਜੀ। ਜੀ।
ਮੱਧ ਪ੍ਰਦੇਸ਼ ਦੇ ਵਿੱਚ ਬਥੇਰਾ ਕੁਝ ਤੁਹਾਡੇ ਕੋਲ ਹੈ, ਰੱਬ ਦਾ ਦਿੱਤਾ ਉਹ ਬਥੇਰਾ ਮਜ਼ੇ ਤੁਸੀਂ ਕਰੀ ਜਾਓ, ਸਾਡਾ ਇੱਕ ਗੁਰਦੁਆਰਾ ਕਾਹਨੂੰ ਛੇੜਦੇ ਜੀ?
ਹੂੰ। ਜੀ ਜੀ।
ਇਹ ਗੁਰਦੁਆਰਾ ਢਾਏ ਬਗੈਰ ਸਰ ਸਕਦਾ ਸੀ।
ਬਿਲਕੁਲ।
ਹੁਣ ਵੀ ਅਕਾਲੀ ਦਲ ਦਾ ਪ੍ਰਧਾਨ ਨਹੀਂ ਬੋਲਿਆ, ਸੁਖਬੀਰ ਸਿੰਘ ਬਾਦਲ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬੋਲਿਆ ਤੇ ਮਿੱਠੀ ਮਿੱਠੀ ਬੋਲੀ ਚ ਉਹਨੇ ਆਖਿਆ ਕਿ ਗੁਰਦੁਆਰਾ ਢਾਉਣਾ ਗਲਤ ਸੀ।
ਜੀ।
ਉਹਦੇ ਨਾਲੋਂ ਵੱਧ ਰੋਸ ਕੈਪਟਨ ਅਮਰਿੰਦਰ ਸਿੰਘ ਨੇ ਕਰ ਦਿੱਤਾ।
ਜੀ।
ਪਰ ਜੇ ਉੱਥੇ ਕਾਂਗਰਸੀ ਸਰਕਾਰ ਹੁੰਦੀ ਫਿਰ ਰੋਸ ਵੀ ਕਰਨਾ ਸੀ, ਹੋ ਸਕਦਾ ਬਾਦਲਾਂ ਨੇ ਉਹਨੂੰ ਗਿਆਰਾਂ ਮੈਂਬਰਾਂ ਦਾ ਇੱਕ ਜਥਾ ਵੀ ਗ੍ਰਿਫਤਾਰੀਆਂ ਦੇਣ ਵਾਸਤੇ ਭੇਜ ਦੇਣਾ ਸੀ।
ਜੀ।
ਹੁਣ ਇਸ ਕਰਕੇ ਨਹੀਂ ਬੋਲਦੇ ਪਏ ਕਿਉਂਕਿ ਉੱਥੇ ਬੀਜੇਪੀ ਦੀ ਸਰਕਾਰ ਹੈ ਤੇ ਯਾਰ ਦੀ ਯਾਰੀ ਨੂੰ ਵੇਖਣਾ, ਉਹਦੇ ਐਬਾਂ ਨੂੰ ਥੋੜ੍ਹਾ ਵੇਖਣਾ, ਇਸ ਕਰਕੇ ਬਰਦਾਸ਼ਤ ਕਰਦੇ ਪਏ।
ਜੀ। ਜੀ। ਬਿਲਕੁਲ ਜੀ। ਫਰਾਂਸ ਦੇ ਰਾਸ਼ਟਰਪਤੀ ਦੀ ਚੋਣ ਹੋ ਹੋਣ ਜਾ ਰਹੀ ਹੈ, ਉਸ ਦਾ ਪਹਿਲਾ ਗੇੜ ਹੈ ਜੋ ਸਮਾਪਤ ਹੋ ਚੁੱਕਿਆ ਹੈ। ਦਰਜਨ ਦੇ ਕਰੀਬ ਉਮੀਦਵਾਰ ਸੀ, ਪਰ ਹੁਣ ਜਿਹੜੀ ਸੱਤ ਮਈ ਨੂੰ ਚੋਣ ਹੋਣ ਜਾ ਰਹੀ ਹੈ ਉਸ 'ਚ ਦੋ ਮੁੱਖ ਦਾਅਵੇਦਾਰ ਰਹਿ ਗਏ ਨੇ। ਫਰਾਂਸ ਯੂਰਪੀਅਨ ਯੂਨੀਅਨ ਦਾ ਇੱਕ ਮੁੱਖ ਦੇਸ਼ ਹੈ। ਫਰਾਂਸ ਦੀ ਇਸ ਚੋਣ ਦਾ ਦੁਨੀਆ ਤੇ ਕਿਹੋ ਜਿਹਾ ਅਸਰ ਪਵੇਗਾ?
ਦੇਖੋ ਜੁਗਰਾਜ ਜੀ, ਤੁਸੀਂ ਠੀਕ ਆਖਿਆ ਕਿ ਦਰਜਨ ਦੇ ਕਰੀਬ, ਦਰਜਨ ਹੁੰਦੇ ਹੁੰਦੇ ਰਹਿ ਗਏ, ਗਿਆਰਾਂ ਜਣੇ ਸੀ।
ਜੀ।
ਉਹਨਾਂ ਦਾ ਉੱਥੇ ਸਿਸਟਮ ਇੱਦਾਂ ਦਾ ਕਿ ਪਹਿਲਾ ਗੇੜ ਲੰਘਣ ਤੋਂ ਬਾਅਦ ਜਿਹੜੇ ਦੋ ਮੁੱਖ ਮੁਕਾਬਲੇਬਾਜ਼ ਆ ਉਹਨਾਂ 'ਚ ਆਖਰੀ ਮੁਕਾਬਲਾ ਹੁੰਦਾ ਤੇ ਦੋ ਹਫ਼ਤਿਆਂ ਬਾਅਦ ਹੁੰਦਾ।
ਜੀ।
ਹੁਣ ਜਿਹੜਾ ਗੇੜ ਲੰਘਿਆ ਇਹਦੇ 'ਚ ਦੋ ਜਣੇ ਸਾਹਮਣੇ ਆ ਗਏ ਨੇ, ਬਾਕੀ ਨੌ ਝੜ ਗਏ ਨੇ।
ਜੀ।
ਪਰ ਇਹ ਚੋਣ ਨਹੀਂ, ਚੋਣਾਂ ਦੇ ਮੰਦੇ ਰੁਝਾਨਾਂ ਦਾ ਇੱਕ ਸੈਂਪਲ ਬਣ ਗਈ ਹੈ।
ਜੀ।
ਇਹ ਮੰਦੇ ਰੁਝਾਨ ਉਹ ਹੈ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਤੋਂ ਸ਼ੁਰੂ ਹੋਏ।
ਜੀ।
ਹੁਣ ਹੋਇਆ ਕੀ ਆ, ਜਦੋਂ ਚੋਣ ਦੀ ਸ਼ੁਰੂਆਤ ਹੋਈ ਪ੍ਰਚਾਰ ਦੀ, ਉੱਥੇ ਦੋ ਜਣਿਆਂ 'ਚ ਮੁਕਾਬਲਾ ਸੀ, ਇੱਕ ਸੈਂਟਰਿਸਟ ਤੇ ਇੱਕ ਥੋੜ੍ਹਾ ਜਿਹਾ ਰਾਈਟ ਟੂ ਸੈਂਟਰ।
ਜੀ।
ਦੋ ਬੰਦੇ, ਇੱਕ ਬੰਦਾ ਤੇ ਇੱਕ ਬੀਬੀ, ਆਸੇ-ਪਾਸੇ ਸਨ।
ਜੀ।
ਬੰਦਾ ਪੂਰੀ ਤਰ੍ਹਾਂ ਖੱਬੇ ਪੱਖੀ ਸੀ, ਲੈਫਟਿਸਟ ਸੀ।
ਜੀ।
ਬੀਬੀ ਪੂਰੀ ਤਰ੍ਹਾਂ ਰਾਈਟਿਸਟ ਸੀ ਔਰ ਬਹੁਤ ਜ਼ਿਆਦਾ ਕੱਟੜ ਰਾਈਟਿਸਟ ਜਾਪਦੀ ਸੀ, ਲੇਪਿਨ।
ਜੀ।
ਜਿਹੜਾ ਲੈਫਟਿਸਟ ਸੀ ਉਹਨਾਂ ਦਾ ਹੁਣ ਤੱਕ ਦਾ ਰਿਕਾਰਡ ਸੀ ਦਸ, ਗਿਆਰਾਂ, ਬਾਰਾਂ, ਜੇ ਵੰਡੇ ਜਾਣ ਤੇ ਪੰਜ ਪੰਜ ਛੇ ਛੇ ਕਰਕੇ ਸਾਰਿਆਂ ਦੇ ਰਲਾ ਕੇ ਅਠਾਰਾਂ ਪਰਸੈਂਟ ਤੱਕ ਵੀ ਚੱਲ ਜਾਂਦੇ ਸੀ।
ਜੀ।
ਪਰ ਜੇ ਇਕੱਠੇ ਵੀ ਹੋਣ ਬਾਰਾਂ, ਚੌਦਾਂ, ਪੰਦਰਾਂ ਪਰਸੈਂਟ ਤੱਕ ਜਾਂਦੇ ਸੀ।
ਜੀ।
ਅਖੀਰਲੇ ਦਿਨਾਂ 'ਚ ਆ ਕੇ ਬੜੀ ਤੇਜ਼ੀ ਨਾਲ ਉਹ ਚੜ੍ਹਿਆ ਤੇ ਜਾਪਣ ਲੱਗ ਪਿਆ ਸੀ ਕਿ ਪਹਿਲੇ ਗੇੜ ਦੇ ਵਿੱਚ ਇਹ ਵੀ ਹੋ ਸਕਦਾ ਕਿ ਇਹ ਨਾ ਉੱਭਰ ਕੇ ਸਾਹਮਣੇ ਆ ਜੇ ਕਿ ਆਖਰੀ ਮੁਕਾਬਲੇ 'ਚ ਜਿਹੜੀ ਦੋ ਹਫ਼ਤਿਆਂ ਬਾਅਦ ਚੋਣ ਹੋਣੀ ਉਹਦੇ ਵਿੱਚ ਹੀ ਸਾਹਮਣੇ ਆ ਜੇ, ਤੇ ਆਉਂਦਾ ਆਉਂਦਾ ਸਿਰੇ ਤੇ ਜਾ ਕੇ ਰਹਿ ਗਿਆ।
ਜੀ।
ਜਿਹੜਾ ਬੰਦਾ ਪਹਿਲੇ ਨੰਬਰ ਤੇ ਆਇਆ ਤੇ ਮੁੱਖ ਮੁਕਾਬਲੇਬਾਜ਼ ਹੈ ਉਹ ਤੇਈ ਫੀਸਦੀ ਤੋਂ ਕੁਛ ਉੱਤੇ ਹੈ।
ਜੀ,
ਜਿਹੜੀ ਬੀਬੀ ਸਿਰੇ ਦੀ ਸੱਜੇ ਪੱਖੀ ਹੈ, ਕੱਟੜਪੰਥੀ ਹੈ, ਉਹਨੂੰ ਇੱਕੀ ਪੁਆਇੰਟ ਕੁਝ ਫੀਸਦੀ ਮਿਲੇ।
ਜੀ,
ਜਿਹੜਾ ਦੂਸਰਾ ਬੰਦਾ ਸੈਂਟਰਿਸਟ ਹੀ ਹੋਵੇ, ਆਉਂਦਾ ਆਉਂਦਾ ਰਹਿ ਗਿਆ, ਉਹ ਉੱਨੀ ਫੀਸਦੀ ਤੋਂ ਉੱਤੇ ਆ, ਤੇ ਜਿਹੜਾ ਖੱਬੇ ਪੱਖੀ ਆਉਂਦਾ ਆਉਂਦਾ ਰਹਿ ਗਿਆ ਉਹ ਵੀ ਉੱਨੀ ਫੀਸਦੀ ਤੋਂ ਉੱਤੇ ਆ।
ਜੀ,
ਆਪੋ ਵਿੱਚ ਫਾਸਲਾ ਉਹਨਾਂ ਦਾ ਇੱਕ ਫੀਸਦੀ ਵੀ ਨਹੀਂ, ਅੱਧੀ ਫੀਸਦੀ ਵੀ ਨਹੀਂ, ਅੱਧੀ ਤੋਂ ਵੀ ਘੱਟ।
ਜੀ।
ਇੰਨਾ ਸਖਤ ਮੁਕਾਬਲਾ ਸੀ।
ਜੀ।
ਇੱਕ ਤਾਂ ਲੈਫਟਿਸਟ ਦਾ ਇੰਨੇ ਸਖਤ ਮੁਕਾਬਲੇ ਤੱਕ ਪਹੁੰਚ ਜਾਣਾ ਇਹ ਆਪਣੇ ਆਪ 'ਚ ਅਹਿਮ ਹੈ ਤੇ ਫਰਾਂਸ ਦੇ ਵਿੱਚ ਬਹੁਤ ਵੱਡੀ ਗੱਲ ਗਿਣੀ ਗਈ।
ਜੀ।
ਲੈਫਟ ਮਜ਼ਬੂਤ ਹੋ ਰਿਹਾ। ਦੂਜੀ ਗੱਲ ਕਿ ਜਿਹੜੀ ਬੀਬੀ ਨੂੰ ਇਸ ਮੁਕਾਬਲੇ 'ਚ ਕਮਜ਼ੋਰ ਤੀਸਰੇ ਜਾਂ ਚੌਥੇ ਥਾਂ ਤੇ ਸਮਝਿਆ ਜਾ ਰਿਹਾ ਸੀ, ਉਹ ਬੀਬੀ ਇੱਕਦਮ ਹੀ ਚੜ੍ਹ ਗਈ ਤੇ ਆਖਰੀ ਤਿੰਨ ਦਿਨਾਂ 'ਚ ਐਡਾ ਵੱਡਾ ਹੰਭਲਾ ਮਾਰ ਗਈ ਕਿ ਹੁਣ ਮੁੱਖ ਮੁਕਾਬਲੇਬਾਜ਼ ਜਿਹੜੇ ਦੋ ਆਏ ਆ, ਜਿਨ੍ਹਾਂ ਦੀ ਦੋ ਹਫ਼ਤਿਆਂ ਬਾਅਦ ਚੋਣ ਹੋਣੀ ਆ, ਉਹਨਾਂ 'ਚ ਇੱਕੋ ਇਹ ਬੀਬੀ ਆਪਣੀ ਪਤੀ ਆਪਣੇ ਪਿਤਾ ਦੀ ਥਾਂ ਦੇ ਉੱਤੇ ਪਾਰਟੀ ਸਾਂਭ ਕੇ ਤੁਰੀ ਸੀ।
ਜੀ। ਜੀ, ਜੀ।
ਪਾਰਟੀ ਨੇ ਅਗਵਾਈ ਦਿੰਦੀ ਰਹੀ ਕੱਟੜਪੰਥੀ ਪੱਖ ਤੋਂ।
ਜੀ।
ਪਿਛਲੇ ਦੋ ਸਾਲਾਂ ਤੋਂ ਫਰਾਂਸ ਵਿੱਚ ਜਿੰਨੀਆਂ ਅੱਤਵਾਦ ਦੀਆਂ ਵਾਰਦਾਤਾਂ ਹੋਈਆਂ, ਉਹਨਾਂ ਅੱਤਵਾਦ ਦੀਆਂ ਵਾਰਦਾਤਾਂ ਵਿੱਚ ਇਹ ਬੀਬੀ ਉਸੇ ਕਿਸਮ ਦੀ ਬੋਲਬਾਣੀ ਰੱਖਦੀ ਰਹੀ, ਉਸੇ ਕਿਸਮ ਦੀਆਂ ਟਿੱਪਣੀਆਂ ਦਿੰਦੀ ਰਹੀ ਜਿਸ ਤਰ੍ਹਾਂ ਦੀਆਂ ਟਿੱਪਣੀਆਂ ਡੋਨਾਲਡ ਟਰੰਪ ਕਰਦਾ ਸੀ।
ਜੀ।
ਇਹ ਫਲਾਣਾ ਧਰਮ, ਇਹ ਜਦੋਂ ਉੱਠਦੇ ਇਹ ਅੱਤਵਾਦ ਕਰਦੇ, ਇਹ ਫਲਾਣੇ ਦੇਸ਼ਾਂ ਚੋਂ ਆਉਂਦਾ, ਮੈਂ ਆਹ ਕਰ ਦੂੰ, ਟਾਰਗੇਟ ਕਰਕੇ।
ਇੱਕ ਟਾਰਗੇਟ ਕਰਕੇ ਗੱਲ ਕਰਦੇ ਜੀ।
ਡੋਨਾਲਡ ਟਰੰਪ ਵੀ ਇਸਲਾਮ ਦੇ ਉੱਤੇ ਟਾਰਗੇਟ ਕਰਦਾ ਰਿਹਾ।
ਜੀ।
ਇਸ ਬੀਬੀ ਨੇ ਵੀ ਪਹਿਲਾਂ ਟੇਢੇ ਢੰਗ ਨਾਲ, ਫਿਰ ਥੋੜ੍ਹੇ ਜਿਹੇ ਸਿੱਧੇ ਇਸ਼ਾਰੇ ਕੀਤੇ, ਤੇ ਹੁਣ ਜਦੋਂ ਪਹਿਲੇ ਗੇੜ ਦੀਆਂ ਵੋਟਾਂ ਪੈਣੀਆਂ ਸੀ, ਉਹਨਾਂ ਵੋਟਾਂ ਪੈਣ ਤੋਂ ਦੋ ਦਿਨ ਪਹਿਲਾਂ ਫਰਾਂਸ ਵਿੱਚ ਦਹਿਸ਼ਤਗਰਦੀ ਦੀ ਇੱਕ ਵਾਰਦਾਤ ਹੋਰ ਹੋ ਗਈ।
ਜੀ। ਜੀ।
ਇਸ ਵਾਰਦਾਤ ਨਾਲ ਫਰਾਂਸ ਦੇ ਲੋਕ ਕੰਬੇ ਪਏ ਸੀ ਕਿ ਜਿਸ ਦਿਨ ਵੋਟਾਂ ਪੈਣੀਆਂ ਉਸ ਦਿਨ ਕੀ ਬਣੇਗਾ।
ਜੀ।
ਬੀਬੀ ਨੇ ਇਸ ਮੁੱਦੇ ਨੂੰ ਫਟਾਫਟ ਕੈਸ਼ ਕੀਤਾ। ਇਹਨੇ ਆਖਿਆ ਜੀ ਜੇ ਮੈਂ ਜਿੱਤ ਗਈ ਤੇ ਮੈਂ ਮਸਜਿਦਾਂ ਬੰਦ ਕਰਾ ਦੂੰ ਜਿੱਥੇ ਕੱਟੜਪੰਥ ਦਾ ਪ੍ਰਚਾਰ ਹੁੰਦਾ।
ਜੀ।
ਇਸਲਾਮ ਦੇ ਖਿਲਾਫ ਮਸਜਿਦਾਂ ਬੰਦ ਕਰਾਉਣ ਤੱਕ ਦੀਆਂ ਗੱਲਾਂ ਜਿਸ ਤਰ੍ਹਾਂ ਦੀਆਂ ਇਹਨੇ ਕਰ ਦਿੱਤੀਆਂ, ਜਿਹੜੇ ਇਸਲਾਮ ਦੇ ਵਿੱਚ ਦਹਿਸ਼ਤਗਰਦੀ ਦੇ ਸਤਾਏ ਉਹ ਵੀ ਤੇ ਜਿਹੜੇ ਪੁਰਾਣੇ ਕੱਟੜਪੰਥੀ ਉਹ ਸਾਰੇ ਇਕੱਠੇ ਹੋ ਕੇ ਇਸ ਬੀਬੀ ਦੇ ਮਗਰ ਭੁਗਤ ਗਏ।
ਜੀ, ਜੀ।
ਹੁਣ ਬੀਬੀ ਮੁਕਾਬਲੇ 'ਚ ਜਿਹੜਾ ਸੈਂਟਰਿਸਟ ਦੂਸਰਾ ਬੰਦਾ ਹਾਰ ਗਿਆ, ਉਹ ਕਹਿੰਦਾ ਜੀ ਮੁਕਾਬਲੇ ਵਾਲੇ ਸੈਂਟਰਿਸਟ ਦਾ ਅਸੀਂ ਸਾਥ ਦਿਆਂਗੇ ਤਾਂ ਕਿ ਬੀਬੀ ਕੱਟੜਪੰਥੀ ਨਾ ਜਿੱਤ ਜਾਂਦੀ ਹੋਵੇ।
ਜੀ। ਜੀ।
ਜੇ ਜਿੱਤ ਗਈ ਤੇ ਫਰਾਂਸ ਵਾਸਤੇ ਤੇ ਦੁਨੀਆ ਵਾਸਤੇ ਬਹੁਤ ਮਾੜਾ ਹੋਊ।
ਜੀ।
ਪਰ ਦੂਸਰਾ ਪੱਖ ਇਹ ਹੈ ਕਿ ਫਰਾਂਸ ਦੇ ਵਿੱਚ ਕੱਟੜਪੰਥੀ ਉਸ ਬੀਬੀ ਦੇ ਮਗਰ ਇਸ ਤਰ੍ਹਾਂ ਇਕੱਠੇ ਹੁੰਦੇ ਜਾਂਦੇ ਨੇ ਜਿਸ ਤਰ੍ਹਾਂ ਆਖਰੀ ਦਿਨਾਂ 'ਚ ਆ ਕੇ ਡੋਨਲਡ ਟਰੰਪ ਦੇ ਨਾਲ ਜੁੜ ਗਏ ਸੀ।
ਜੀ।